ਇਨ੍ਹੀਂ ਦਿਨੀਂ ਹਵਾ ਦੇ ਵਿੱਚ ਸਮੋਗ ਵਾਲਾ ਪ੍ਰਦੂਸ਼ਣ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਭਾਰਤ ਦੇ ਨਾਲ-ਨਾਲ ਗੁਆਂਢੀ ਦੇਸ਼ ਪਾਕਿਸਤਾਨ ਦਾ ਵੀ ਇਹੀ ਹਾਲ ਹੈ। ਇਸ ਦੇ ਨਾਲ ਹੀ ਹੁਣ ਪਾਕਿਸਤਾਨ ਆਪਣੇ ਦੇਸ਼ 'ਚ ਵੱਧ ਰਹੇ ਹਵਾ ਪ੍ਰਦੂਸ਼ਣ ਲਈ ਭਾਰਤ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਲਹਿੰਦੇ ਪੰਜਾਬ ਦੀ ਸੀਐਮ ਮਰੀਅਮ ਨਵਾਜ਼ ਨੇ ਸਿੱਧਾ ਦੋਸ਼ ਲਾਇਆ ਕਿ ਪੰਜਾਬ ਤੋਂ ਪਾਕਿਸਤਾਨ ਤੱਕ ਹਵਾ ਪ੍ਰਦੂਸ਼ਣ ਵੱਧ ਰਿਹਾ ਹੈ। ਪਾਕਿਸਤਾਨ ਦਾ ਕਹਿਣਾ ਹੈ ਕਿ ਪੰਜਾਬ 'ਚ ਪਰਾਲੀ ਸਾੜੀ ਜਾ ਰਹੀ ਹੈ ਤੇ ਧੂੰਆਂ ਲਾਹੌਰ ਪਹੁੰਚ ਰਿਹਾ ਹੈ। ਦੱਸ ਦਈਏ ਕਿ ਮਰੀਅਮ ਨਵਾਜ਼ ਨੇ ਇਹ ਦੋਸ਼ ਲਾਏ ਨੇ। ਮਰੀਅਮ ਨੇ ਕਿਹਾ ਕਿ ਉਹ ਇਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪੱਤਰ ਲਿਖਣਗੇ, ਜਿਸ ਦਾ ਹੁਣ CM Mann ਨੇ ਜਵਾਬ ਦਿੱਤਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮਰੀਅਮ ਕਹਿੰਦੀ ਹੈ ਕਿ ਪੰਜਾਬ ਦਾ ਧੂੰਆਂ ਲਾਹੌਰ ਪਹੁੰਚ ਗਿਆ ਤੇ ਹੁਣ ਇਸ ਬਾਰੇ ਉਹ ਮੈਨੂੰ ਪੱਤਰ ਲਿਖੇਗੀ, ਤੇ ਉਧਰ ਦਿੱਲੀ ਵੀ ਇਸ ਦੇ ਧੂੰਏਂ ਲਈ ਸਾਨੂੰ ਜ਼ਿੰਮੇਵਾਰ ਠਹਿਰਾਉਂਦੀ ਹੈ ਕਿ ਪੰਜਾਬ ਦਾ ਧੂੰਆਂ ਗੇੜੇ ਦੇਈ ਜਾ ਰਿਹਾ ਹੈ।
और अब मैंने बात की है कि देखें, आजकल पाकिस्तान में पंजाब के अंदर खुसूसन लाहौर में इशू है स्मॉग का, तो ये डिप्लोमेसी हमें इंडिया के साथ करनी है। मैं सोच रही हूँ कि इंडियन चीफ मिनिस्टर, जो पंजाब के चीफ मिनिस्टर हैं, उनको ख़त लिखूँ कि ये एक सियासी मसला नहीं है, ये एक इंसानी मसला है जिसके ऊपर अगर हम भी इकदामात उठा रहे हैं तो इंडियन साइड से भी मैचिंग रिस्पांस होना चाहिए, वही इकदामात होने चाहिए, क्योंकि हवाओं को तो नहीं पता कि बीच में लकीर है। तो वहाँ के लोगों की सेहत के लिए, उनकी बेहतरी के लिए, हमारे साइड ऑफ the border की बेहतरी के लिए, उनकी सेहत के लिए, हमारे अवाम की सेहत के लिए, जब तक दोनों पंजाब मिलकर इकदामात नहीं करेंगे, हम स्मॉग से लड़ नहीं सकते।
ਹੁਣ ਤਾਂ ਪਾਕਿਸਤਾਨ ਵਾਲੇ ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ Bhagwant Mann ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਇਹਦਾ ਹੱਲ ਕੱਢਣਾ ਪਊਗਾ। ਇਕੱਲੇ ਪੰਜਾਬ ਦੀ ਸਮੱਸਿਆ ਥੋੜੀ ਹੈ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਦਾ ਹੱਲ ਕਰੋ ਜੀ। ਮੈਂ ਕੱਲ ਪੀਏਯੂ ਸੀ, ਮੈਂ ਕੱਲ ਉੱਥੇ ਸੈਮੀਨਾਰ ਚੱਲ ਰਿਹਾ, ਮੈਂ ਉੱਥੇ ਵੀ ਕਿਹਾ ਸੀ, ਉੱਥੇ ਸਾਇੰਟਿਸਟ ਆਏ ਆ ਵੀਹ ਮੁਲਕਾਂ ਦੇ, ਵੀ ਇਹਦਾ ਹੱਲ ਦੱਸੋ ਸਾਨੂੰ, ਅਸੀਂ ਕਰੀਏ ਕੀ ਦੱਸੋ। ਅਸੀਂ ਕੋਈ ਜਦੋਂ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਨੂੰ, ਸਭ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਦੀ ਲੰਘਦਾ ਹੈ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਉੱਤੋਂ ਦੀ ਲੰਘਦਾ ਹੈ, ਸਾਡੇ ਜਵਾਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਧੂੰਆਂ ਉਹ।
ਪਰ ਅਫਸਰ ਆਪਦਾ ਲਈ ਫਿਰਦੇ ਆ ਪੁਰਾਣੇ ਕਾਨੂੰਨ, ਠੀਕ ਹੈ ਨਾ? ਉਹ ਸੈਂਟਰ ਕਹਿੰਦਾ ਜੀ ਇਹਨਾਂ ਤੇ ਦੋਸ਼ ਲਾ ਲਓ, ਵੀਹ ਕੁ ਦਿਨ ਦਾ ਕੰਮ ਹੈ। ਤੇ ਇਸ ਤਰ੍ਹਾਂ ਹੱਲ ਨਹੀਂ ਹੋਣਾ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਵੱਲ, ਕਬੂਤਰ ਅੱਖਾਂ ਬੰਦ ਕਰ ਲੈਂਦਾ ਹੈ। ਕਬੂਤਰ ਨੂੰ ਲੱਗਦਾ ਜਿਵੇਂ ਮੈਨੂੰ ਦਿਖਣੋਂ ਹਟ ਗਿਆ, ਸ਼ਾਇਦ ਬਿੱਲੀ ਨੂੰ ਵੀ ਹਟ ਗਿਆ ਹੋਣਾ, ਪਰ ਬਿੱਲੀ ਗਰਦਨ ਫੜ ਲੈਂਦੀ ਉਹਦੀ। ਸੋ ਅਸੀਂ ਸਮੱਸ ਆਇਓਡੈਕਸ ਨਾਲ ਕੈਂਸਰ ਦਾ ਇਲਾਜ ਨਹੀਂ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਸੋ ਸਾਨੂੰ ਉਸ ਹਿਸਾਬ ਨਾਲ ਸਾਡੇ ਹੱਲ ਕਰਨੇ ਪੈਣਗੇ ਜਿਸ ਹਿਸਾਬ ਦੀ ਸਮੱਸਿਆ। ਬੈਠੋ, ਸਿਰ ਜੋੜ ਕੇ ਬੈਠੋ, ਬਿਠਾਓ, ਆ ਬੈਠੇ ਸਾਡੇ ਤਜਰਬੇਕਾਰ ਬੰਦੇ ਬੈਠੇ, ਸਾਰੀ ਜ਼ਿੰਦਗੀ ਜਿਨ੍ਹਾਂ ਨੇ ਐਕਸਪੈਰੀਮੈਂਟ ਕੀਤੇ ਨੇ, ਤਜਰਬੇ ਦਾ ਫਾਇਦਾ ਲਓ। ਕਹਿੰਦੇ ਤਜਰਬਾ ਉਹ ਕੰਘਾ, ਤਜਰਬਾ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਕਹਿੰਦੇ ਵਧੀਆ ਗੱਲ ਇਹੀ ਹੈ ਕਿ ਕਿਸੇ ਦਾ ਤਜਰਬਾ ਵਰਤ ਲਓ, ਯਾਨੀ ਕਿ ਕੰਘਾ ਕਿਸੇ ਦਾ ਵਰਤ ਲਓ ਉਦੋਂ ਜਦੋਂ ਤੁਹਾਡੇ ਕੋਲੇ ਵਾਲ ਹੋਣ।